ਮੈਂ ਪਹਿਲੇ 2014 ਤੋਂ ਪਹਿਲਾਂ ਮੈਂ ਦੁਬਈ ਵਿੱਚ ਮੈਂ ਡਰਾਈਵਿੰਗ ਦਾ ਕੰਮ ਕਰਦਾ ਸੀ। ਹੁਣ ਲਾਸਟ ਟਾਈਮ ਮੈਂ ਆਖਰ ਟਾਈਮ ਗਿਆ 2019 ਦੇ ਵਿੱਚ। 2019 ਦੇ ਵਿੱਚ ਗਿਆ ਤੇ ਮੇਰੇ ਕੋਲੋਂ ਯਾਨੀ ਇੱਕ ਇਹੋ ਜਿਹੀ ਘਟਨਾ ਵਾਪਰੀ, ਮਤਲਬ ਨਾਲ ਦੋਸਤੀ ਦੇ ਨਾਲ ਨਾਲ, ਮਤਲਬ ਨਾਲ ਫਰੈਂਡ ਸੀ, ਨਾਲ ਦੋਸਤ ਸੀ ਮੇਰੇ, ਪਾਕਿਸਤਾਨੀ ਮੁੰਡੇ ਸੀ ਨਾਲ, ਮਤਲਬ ਇੱਕ ਰੂਮ ਵਿੱਚ ਰਹਿੰਦੇ ਸੀ। ਤੇ ਇਹੋ ਜਿਹੀ ਘਟਨਾ ਵਾਪਰੀ, ਇੱਕ ਮਤਲਬ ਮਰਡਰ ਹੋ ਗਿਆ ਇੱਕ, ਯਾਨੀ ਸਾਡੇ ਕੋਲ ਲੜਕਾ ਕਤਲ ਹੋ ਗਿਆ ਸਾਡੇ ਕੋਲੋਂ, ਮਤਲਬ ਬਲਾਚੌਰ ਦੇ ਕੋਲ ਉਹਨਾਂ ਦਾ ਪਿੰਡ ਹੈ ਕੋਲਗੜ੍ਹ, ਤੇ ਕਤਲ ਹੋ ਗਿਆ। ਬਾਅਦ ਦੇ ਵਿੱਚ ਸਾਨੂੰ ਮਤਲਬ ਜੇਲ੍ਹ ਹੋ ਗਈ। 2019 ਦੇ ਵਿੱਚ ਸਾਨੂੰ ਜੇਲ੍ਹ ਹੋ ਗਈ, ਅਸੀਂ ਜੇਲ੍ਹ 'ਚ ਫੜੇ ਗਏ। ਤੇ ਮਤਲਬ ਸਾਨੂੰ ਮਤਲਬ ਉਮੀਦ ਨਹੀਂ ਸੀ ਯਾਨੀ ਕਿ ਮਤਲਬ ਯਾਨੀ ਇੱਦਾਂ ਅਸੀਂ ਮਤਲਬ ਬਾਹਰ ਆਵਾਂਗੇ। ਉੱਥੋਂ ਦਾ ਕਾਨੂੰਨ ਇੱਦਾਂ ਦਾ। ਜੇਲ੍ਹ ਹੋਣ ਤੋਂ ਬਾਅਦ ਸਾਨੂੰ ਮਤਲਬ ਫਾਂਸੀ ਦਾ ਹੁਕਮ ਹੋਇਆ ਕੋਰਟ ਵੱਲੋਂ। ਤੇ ਮਤਲਬ ਯਾਨੀ ਫਿਰ ਪਿੱਛੇ ਅਸੀਂ ਘਰਦਿਆਂ ਨਾਲ ਕਨੈਕਟ ਕੀਤਾ, ਘਰਦਿਆਂ ਨੇ ਫਿਰ ਯਾਨੀ ਪਤਾ ਸੀ ਓਬਰਾਏ ਸਰ ਹੋਣਾਂ ਦਾ, ਓਬਰਾਏ ਸਰ ਹੋਣਾਂ ਦੇ ਨਾਲ ਗੱਲਬਾਤ ਕੀਤੀ। ਭਾਜੀ ਸੁਖਦੀਪ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ। ਇਹਨਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਨੇ ਓਬਰਾਏ ਸਰ ਹੋਣਾਂ ਦੇ ਨਾਲ ਗੱਲਬਾਤ ਕੀਤੀ। ਮਤਲਬ ਗੱਲਬਾਤ ਕਰਦੇ ਆ, ਚਲੋ ਉਹਨਾਂ ਨੇ ਮਤਲਬ ਸਾਡਾ ਹੁਣ ਤੱਕ ਮਤਲਬ ਬਹੁਤ ਸਾਡੀ ਹੈਲਪ ਕੀਤੀ ਉਹਨਾਂ ਨੇ, ਮਤਲਬ ਭੱਜ ਨੱਠ ਕੇ, ਬਲੱਡ ਮਨੀ ਦੇ ਕੇ, ਸਾਰਾ ਕੁਝ ਕਰਕੇ ਸਾਡਾ ਜਿਹੜਾ ਕੇਸ ਜਿਹੜਾ ਉਹਨਾਂ ਨੇ ਹੈਂਡਲ ਕੀਤਾ। ਤੇ ਅੱਜ ਸਾਨੂੰ ਮਤਲਬ ਯਾਨੀ 5 ਸਾਲ ਬਾਅਦ ਮੈਨੂੰ ਯਾਨੀ ਰਿਹਾਈ ਮਿਲੀ ਹੈ। ਪਰਿਵਾਰ ਵਿੱਚ ਮੇਰੇ ਮਤਲਬ ਮਦਰ ਹੈ, ਫਾਦਰ ਹੈ, ਵਾਈਫ ਨੇ ਮੇਰੇ। ਤੇ ਮੇਰੇ ਫਾਦਰ ਸਾਹਿਬ ਜੀਂਦੇ ਸੀ, ਮਤਲਬ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ, ਜੇਲ੍ਹ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਪਿੱਛੋਂ। ਤੇ ਉਸ ਟਾਈਮ ਯਾਨੀ ਮੇਰੇ ਤੇ ਮਤਲਬ ਕੀ ਬੀਤੀ, ਉਹ ਮਤਲਬ ਮੈਂ ਮਹਿਸੂਸ ਕਰ ਸਕਦਾ, ਲੇਕਿਨ ਪਿੱਛੋਂ ਡੈਥ ਹੋ ਗਈ ਉਹਨਾਂ ਦੀ। ਸ਼ਾਇਦ ਅੱਜ ਮੈਂ ਬਾਹਰ ਨਿਕਲਿਆ, ਸ਼ਾਇਦ ਉਹਨਾਂ ਨੂੰ ਕਿੰਨੀ ਖੁਸ਼ੀ ਹੁੰਦੀ। ਤੇ ਬਾਕੀ ਚਲੋ ਗਲਤੀਆਂ ਸੀ, ਮੈਂ ਇਹੀ ਕਹਿਣਾ ਚਾਹਾਂਗਾ ਕੋਈ ਮਤਲਬ ਕਿ ਇਨਸਾਨ ਗਲਤੀ ਨਾ ਕਰੇ, ਆਪਣਾ ਕੰਮ ਕਰਨ ਲਈ ਜਾਂਦੇ ਨੇ ਸਾਰੇ ਉੱਥੇ, ਤੇ ਆਪਣਾ ਸਿੱਧਾ ਕੰਮ ਕਰਨ। ਤੇ ਬਸ ਬਾਕੀ ਮੈਂ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਓਬਰਾਏ ਸਰ ਹੋਣਾਂ ਦਾ, ਜਿਨ੍ਹਾਂ ਨੇ ਸਾਡੀ ਮਤਲਬ ਬਹੁਤ ਹੈਲਪ ਕੀਤੀ ਸਾਡੀ।
ਨਾਮ ਆ ਤੇ ਗੁਰਪ੍ਰੀਤ ਮੇਰਾ ਬੇਟਾ ਵਾ। ਇਹ 2019 ਦੇ ਵਿੱਚ ਗਏ ਸੀ ਲਾਇਸੈਂਸ ਬਣਾਉਣ ਵਾਸਤੇ। ਉਹਨਾਂ ਨੇ ਬਣਾ ਕੇ ਨਹੀਂ ਦਿੱਤਾ। ਸਾਲ ਡੇਢ ਸਾਲ ਉਹਨਾਂ ਕੋਲ ਬੈਠੇ ਰਹੇ। ਫਿਰ ਇਹ ਭੁੱਖੇ ਤਿਹਾਏ। ਫਿਰ ਇਹ ਆਪਣਾ ਪਾਕਿਸਤਾਨੀ ਮੁੰਡੇ ਸੀ ਤੇ ਉਹਨਾਂ ਦੀ ਬਹਿਣੀ ਬਹਿ ਗਏ। ਉਹਨਾਂ ਨੇ ਕੋਈ ਗਲਤ ਕੰਮ ਕੀਤਾ ਤੇ ਨਾਲ ਇਹਦੀ ਗੱਡੀ ਸੀ, ਇਹ ਵੀ ਨਾਲ ਫਸ ਗਿਆ। ਫਿਰ ਸਾਨੂੰ ਪਤਾ ਲੱਗਾ ਵੀ ਇਹ ਇਹਨਾਂ ਕੋਲ, ਪਾਕਿਸਤਾਨ ਵਾਲਿਆਂ ਕੋਲ ਗਲਤ ਕੰਮ ਹੋ ਗਿਆ ਤੇ ਨਾਲ ਸਾਡਾ ਗੁਰਪ੍ਰੀਤ ਵੀ ਫਸ ਗਿਆ। ਫਿਰ ਗੁਰਪ੍ਰੀਤ ਨੇ ਸਾਨੂੰ ਫੋਨ ਕੀਤਾ ਵੀ ਮੰਮੀ ਪਾਪਾ, ਮੈਂ ਇਸ ਤਰ੍ਹਾਂ ਉੱਥੇ ਵੀ ਜੇਲ੍ਹ 'ਚ ਮੈਂ ਫੜਿਆ ਗਿਆ ਵਾਂ। ਅਸੀਂ ਫਿਰ ਭਾਜੀ ਸੁਖਦੀਪ ਹੋਣੀ, ਭਾਜੀ ਹੇਰਾਂ ਵਾਲੇ, ਇਹਨਾਂ ਤੱਕ ਅਸੀਂ ਪਹੁੰਚ ਕੀਤੀ। ਇਹ ਸਾਡੇ ਰਿਸ਼ਤੇਦਾਰ ਨਿਕਲ ਆਏ ਤੇ ਇਹਨਾਂ ਨੇ ਫਿਰ ਓਬਰਾਏ ਸਾਹਿਬ ਨਾਲ ਗੱਲ ਕੀਤੀ, ਫਿਰ ਸਾਡਾ ਕੇਸ ਉਹਨਾਂ ਨੂੰ ਫੜਾਇਆ। ਉਹਨਾਂ ਨੇ ਸਾਡਾ ਫਿਰ ਕੇਸ ਜਿਹੜਾ ਇਹ ਸਾਡਾ ਬਹਾਲ ਕੀਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰੀਆ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡਾ।